ਉਸ ਦੇ ਵਿਚਕਾਰ ਐਕਸੀਡੈਂਟ ਦੇ ਵਿੱਚ ਇੱਕ ਭਿਆਨਕ ਐਕਸੀਡੈਂਟ, ਜਿਸ ਦੇ ਵਿੱਚ ਇੱਕ ਕੁੜੀ ਦੀ ਹੋਈ ਮੌਤ। ਦੱਸਿਆ ਜਾਂਦਾ ਹੈ ਕਿ ਇਹ ਐਕਸੀਡੈਂਟ ਟਰਾਲੇ ਅਤੇ ਸਕੂਟਰੀ ਦੇ ਵਿਚਕਾਰ ਹੋਇਆ, ਜਿਸ ਦੇ ਵਿੱਚ ਸਕੂਟਰੀ ਚਾਲਕ ਕੁੜੀ ਦੀ ਹੋਈ ਮੌਕੇ ਦੇ ਉੱਤੇ ਮੌਤ। ਔਰ ਦਸ ਉਸ ਤੋਂ ਬਾਅਦ ਭੜਕੇ ਹੋਏ ਲੋਕਾਂ ਨੇ ਚੌਂਕ ਦੇ ਵਿੱਚ ਜਾਮ ਲਗਾ ਦਿੱਤਾ। ਬਠਿੰਡਾ ਚੰਡੀਗੜ੍ਹ ਹਾਈਵੇ ਨੂੰ ਕੀਤਾ ਜਾਮ ਅਤੇ ਨਾਅਰੇਬਾਜ਼ੀ ਕੀਤੀ। ਦੱਸਿਆ ਜਾਂਦਾ ਹੈ ਕਿ ਜਦੋਂ ਲੋਕਾਂ ਨੇ ਕਿਹਾ ਕਿ ਇਸ ਦੀ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੀਆਂ ਪਹਿਲੇ ਵੀ ਮੌਤਾਂ ਹੋ ਚੁੱਕੀਆਂ ਹਨ, ਪਰ ਸਰਕਾਰਾਂ, ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰ ਰਹੀਆਂ, ਜਿਸ ਦੇ ਕਰਕੇ ਇੱਥੇ ਕਈ ਵਾਰ ਪੁਲ ਬਣਾਉਣ ਵਾਸਤੇ ਕਿਹਾ ਗਿਆ, ਪਰ ਹਜੇ ਤੱਕ ਪੁਲ ਨਹੀਂ ਬਣਿਆ ਔਰ ਇਸ ਨੂੰ ਖੂਨੀ ਚੌਂਕ ਵੀ ਕਿਹਾ ਜਾਂਦਾ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪਹੁੰਚ ਕੇ ਇਸ ਧਰਨੇ ਨੂੰ ਚੁਕਵਾਇਆ ਗਿਆ ਅਤੇ ਜਾਮ ਨੂੰ ਖੁਲਵਾਇਆ ਗਿਆ। ਆਓ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ।
ਕੇ ਆਵਾਜ਼ ਹੋਈ ਹੈ।
ਕੀ ਨਾਮ ਹੈ ਵੀਰੇ ਤੇਰਾ?
ਮੇਰਾ ਨਾਮ ਸਾਗਰ ਹੈਗਾ ਜੀ।
ਸਾਗਰ, ਕੀ ਹੋਇਆ ਕੀ?
ਸਾਗਰ ਐ ਐ ਹੋਇਆ ਜੀ ਕਿ ਇੱਥੇ ਆਈ ਟਵੰਟੀ ਨਾਲ ਗੱਡੀ ਖੜੀ ਸੀਗੀ ਜੀ ਤੇ ਉੱਥੇ ਨਾਲ ਖੜੀ ਕੁੜੀ ਸੀ ਤੇ ਜਿਹੜਾ ਸਾਹਮਣੇ ਵਾਲਾ ਲਾਈਟ ਹੈਗਾ ਜੀ, ਉਹ ਐਂਡ ਹੋਣ ਵਾਲੀ ਸੀ ਜੀ। ਉਦੋਂ ਬਾਅਦ ਜੀ ਇਧਰਲੀ ਲਾਈਟ ਹੋਣੇ ਵਾਲੀ ਸੀ ਬੱਲਾ ਰਾਮਨਗਰ ਵਾਲੀ ਜੀ, ਤੇ ਉਹ ਥੋੜਾ ਜਿਹਾ ਰਹਿੰਦਾ ਸੀ, ਪਿੱਛੋਂ ਆ ਰਹੀ ਸੀ ਬਰਨਾਲਾ ਬਾਈਪਾਸ ਤੋਂ ਗੱਡੀ ਆ ਰਹੀ ਸੀ ਟਰੱਕ, ਉਹ ਨਾਲ ਦੀ ਨਾਲ ਉਹਦੇ ਉੱਤੇ ਹੀ ਚੜਾਉਂਦਾ ਚਲਾ ਗਿਆ ਜੀ।
ਅੱਛਾ, ਕੋਈ ਰੋਕੀ ਨਹੀਂ ਉਹਨੇ?
ਰੋਕੀ, ਬੜੀ ਮੁਸ਼ਕਿਲ ਨਾਲ ਰੋਕਿਆ ਜੀ ਉਹਨੂੰ ਤਾਂ।
ਭਰੀ ਹੋਈ ਸੀ, ਖਾਲੀ?
ਭਰੀ ਭਰੀ ਵੀ, ਅਲਟਰਾਟੈਕ ਨਾਲ ਭਰੀ ਵੀ ਹੈ ਜੀ।
ਅੱਛਾ।
ਹਾਂਜੀ, ਅਸੀਂ ਅਸੀਂ ਤਾਂ ਅੱਖੋਂ ਦੇਖੀ ਵੀ ਹੈ ਜੀ। ਹਾਂਜੀ, ਸਾਡੇ ਨੇ।
ਤੇ ਫਿਰ ਕੁੜੀ ਦਾ ਕਿੰਨੀ?
ਕੁੜੀ ਹੈਗੀ ਉੱਨੀ ਕੁ ਸਾਲ ਦੀ ਹੈ, ਇਦੋਂ ਥੱਲੇ ਥੱਲੇ ਹੈ ਜੀ, ਇਦੋਂ ਜ਼ਿਆਦਾ ਹੈ ਨਹੀਂ ਹੈ ਜੀ। ਮਾਂ ਪਿਓ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਯਾਦਵਿੰਦਰ ਕੰਗ ਹੈ ਜੀ। ਮੈਂ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਸੱਤ ਦੋ ਚਾਰ ਛੇ ਹਜ਼ਾਰ ਸੱਤ ਤੇ ਪ੍ਰਧਾਨ ਸ਼੍ਰੀ ਸੋਨੂ ਮਹੇਸ਼ਵਰੀ ਜੀ ਨੂੰ ਸੂਚਨਾ ਮਿਲੀ ਸੀ ਕਿ ਬੱਲਾਰਾਮ ਨਗਰ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਪਿਆ ਹੈ। ਤਾਂ ਸਾਡੀ ਟੀਮ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਇੱਕ ਲੇਡੀ ਸੀ ਜੋ ਬੈਟਰੀ ਵਾਲੀ ਸਕੂਟਰੀ ਤੇ ਸੀਗੇ, ਜਿਨ੍ਹਾਂ ਦੀ ਟਰੱਕ ਨਾਲ ਟੱਕਰ ਹੋਈ ਹੈ ਬਹੁਤ ਜ਼ਬਰਦਸਤ। ਸਕੂਟਰੀ ਬਿਲਕੁਲ ਖਤਮ ਹੋ ਚੁੱਕੀ ਹੈ ਤਾਂ ਲੇਡੀਜ਼ ਦੀ ਮੌਕੇ ਤੇ ਹੀ ਡੈਥ ਹੋ ਗਈ, ਜਿਸ ਨੂੰ ਕਿ ਅ, ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਜੀ।
ਕੁੜੀ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ ਜੀ?
ਉਮਰ ਸਰ ਅ, ਲਗਭਗ ਹੋਊਗੀ ਪੈਂਤੀ ਪੈਂਤੀ ਸਾਲ ਦੇ ਕਰੀਬ।
ਅੱਛਾ, ਉਮਰ।
ਹਾਂਜੀ, ਪੁਲਿਸ ਵਾਲਿਆਂ ਨੇ ਬਾਕੀ ਮੌਕੇ ਤੇ ਆ ਗਏ ਸੀਗੇ ਥੋੜੇ ਟਾਈਮ ਬਾਅਦ, ਤਾਂ ਉਹਨਾਂ ਨੇ ਟਰੱਕ ਵਗੈਰਾ ਥਾਣੇ ਲੈ ਗਏ ਆ ਜੀ।
ਅੱਛਾ, ਟਰੱਕ ਵਗੈਰਾ ਥਾਣੇ ਲੈ ਗਏ।
ਜੀ ਜੀ।
ਠੀਕ ਹੈ।
ਵਿਸ਼ਵਕਰਮਾ ਚੌਕ, ਦੋਨੇ ਰੈੱਡ ਬੱਤੀਆਂ ਬਰਨਾਲਾ ਰੋਡ ਦੇ ਉੱਤੇ ਦੋਨੇ ਚੌਕ ਖੂਨੀ ਬਣ ਚੁੱਕੇ ਨੇ। ਇੱਥੇ ਪਤਾ ਨਹੀਂ ਕਿੰਨੀਆਂ ਕੁ ਜ਼ਿੰਦਗੀਆਂ ਚਲੀਆਂ ਗਈਆਂ ਨੇ, ਛੋਟੇ ਛੋਟੇ ਬੱਚਿਆਂ ਦੀ ਜਾਨ ਚਲੀ ਗਈ, ਕਿੰਨੀਆਂ ਜਾਨਾਂ ਚਲੀਆਂ ਗਈਆਂ।
ਇੱਥੇ ਕੋਈ ਮੁਲਾਜ਼ਮ ਨਹੀਂ ਖੜਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਕਿਸੇ ਸਰਕਾਰ ਨੂੰ ਕਿਸੇ ਸਰਕਾਰ ਨੂੰ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ। ਕੋਈ ਮਰਦਾ ਕੱਲ ਅੱਜ ਮਰ ਜੇ, ਇਹਨਾਂ ਨੂੰ ਚੌਂਕਾਂ ਦੇ ਉੱਤੇ ਕੋਈ ਡਿਊਟੀਆਂ। ਆਹ ਦੇਖ ਲਓ, ਸਾਰੀਆਂ ਲਾਈਟਾਂ ਬੰਦ ਪਈਆਂ ਨੇ ਨੈਸ਼ਨਲ ਹਾਈਵੇ ਤੇ।
ਹੁਣ ਕਿਵੇਂ ਇੱਕ ਮਿੰਟ ਚ ਇੰਨੀ ਪੁਲਿਸ ਆ ਗਈ? ਜਦੋਂ ਹੀ
ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਕਹਿੰਦੇ, ਇੱਧਰ ਲਾਈਟਾਂ ਤੇ ਨਿਗਾਹ ਤਾਂ ਮਾਰੋ, ਸਾਰੇ ਪੋਲ ਬੰਦ ਪਏ ਨੇ। ਟੂਲ ਟੈਕਸ ਇਹਨਾਂ ਨੂੰ ਲੱਖਾਂ ਕਰੋੜਾਂ ਰੁਪਇਆ ਦੇਈ ਚੱਲੋ, ਇਹਨਾਂ ਨੂੰ ਕੋਈ ਪ੍ਰਸ਼ਾਸਨ, ਕੋਈ ਟੂਲ ਟੈਕਸ ਵਾਲੇ ਨੂੰ ਕੋਈ ਕੁਝ ਨਹੀਂ ਕਹਿ ਕੇ ਰਾਜੀ। ਕਿੰਨੀਆਂ ਰੇਲਿੰਗਾਂ ਟੁੱਟੀਆਂ ਪਈਆਂ ਨੇ, ਸਾਰੇ ਖੰਭੇ ਬੰਦ ਪਏ ਨੇ। ਜਦੋਂ ਹੀ।
ਪਤਾ ਕੀ ਹੈ, ਗਜ਼ਟਿਡ ਅਫਸਰ ਦੀ ਗੱਲ ਸੁਣਨੀ ਚਾਹੀਦੀ ਹੈ, ਤਾਂ ਗੱਲ।
ਹਾਂਜੀ ਸਰ, ਅੱਜ ਦੀ ਘਟਨਾ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ, ਅਸੀਂ ਇੱਥੇ ਅ, ਮੌਕੇ ਤੇ ਆਏ ਸੀਗੇ ਤੇ ਰੈਜ਼ੀਡੈਂਟਸ ਵੱਲੋਂ ਇੱਕ ਦੋ ਜਿਹੜੀਆਂ ਅ, ਚੀਜ਼ਾਂ ਸੀਗੀਆਂ ਸਾਡੇ ਧਿਆਨ 'ਚ ਲਿਆਂਦੀਆਂ ਨੇ। ਉਸ ਸੰਬੰਧੀ ਜਿਹੜਾ ਹੈਗਾ ਅਸੀਂ ਇਨਸ਼ੋਰ ਕਰਾਂਗੇ, ਜਿੱਦਾਂ ਟ੍ਰੈਫਿਕ ਮੁਲਾਜ਼ਮਾਂ ਦੇ ਡਿਪਲੋਇਮੈਂਟ ਵਾਸਤੇ ਕਿਹਾ ਹੈ। ਤੇ ਰਾਤ ਨੂੰ ਅਸੀਂ ਪੀਸੀਆਰ ਨੂੰ ਜਿਹੜੇ ਹੈਗੀ ਉਹਨਾਂ ਨੂੰ ਵੀ ਅਸੀਂ ਅ, ਸਾਡੀ ਇੱਕ ਬੀਬੀ ਵਾਲਾ ਚੌਂਕ ਦੇ ਵਿੱਚ ਹੈਗੀ ਹੈ, ਉਹਦੇ ਵਿੱਚ ਨਾਲ ਇਹ ਪੁਆਇੰਟ ਵੀ ਐਡ ਕਰ ਦਾਂਗੇ ਕਿਉਂਕਿ ਨੇੜੇ ਪੈਂਦਾ, ਇਹ ਕਵਰ ਕਰਵਾ ਦਾਂਗੇ ਅਸੀਂ।
ਜੀ ਸਰ। ਸਰ, ਇੱਕ ਜਿਹੜੇ ਹਾਈਵੇ ਦੀਆਂ ਤਕਰੀਬਨ ਲ- ਪੋਲ ਦੀਆਂ ਲਾਈਟਾਂ ਬੰਦ ਰਹਿੰਦੀਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਵੀ ਅਸੀਂ ਸੰਬੰਧਿਤ ਮਹਿਕਮੇ ਨੂੰ ਜਿਹੜਾ ਹੈਗਾ ਉਸ ਸੰਬੰਧੀ ਲਿਖ ਕੇ ਭੇਜ ਦਾਂਗੇ।
ਇਹਨਾਂ ਬਾਰੇ ਵੀ ਨਾ ਕਈ ਵਾਰ ਕੰਪਲੇਂਟਾਂ ਕੀਤੀ ਹੈ, ਪਰ ਕੀ ਹੈ, ਹਾਈਵੇ ਵਾਲੇ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਬਿਲਕੁਲ ਠੀਕ। ਜਿਹੜਾ ਵੀ ਸੰਬੰਧਿਤ ਮਹਿਕਮਾ ਹੈਗਾ ਉਹਨੂੰ ਉਹਦੇ ਉਹਦੇ ਬਾਰੇ ਜਿਹੜਾ ਹੈਗਾ ਲਾਈਟਾਂ ਬਾਰੇ ਲਿਖ ਦਿੱਤਾ ਜਾਊਗਾ।